ਦੋਸਤੋ, ਤੁਸੀਂ ਦੇਖ ਰਹੇ ਹੋ ਸ਼ਕਤੀ ਕੰਪਨੀ ਦਾ ਸੈੱਟ, ਜੋ ਕਿ ਫੋਨ ਤੇ ਹੀ ਚਾਲੂ ਹੁੰਦੀ ਹੈ ਤੇ ਫੋਨ ਤੇ ਹੀ ਮੋਟਰ ਤੁਸੀਂ ਬੰਦ ਕਰ ਸਕਦੇ ਹੋ। ਇਹ ਆਪਾਂ ਮੋਟਰ ਫੋਨ ਤੇ ਬੰਦ ਕੀਤੀ ਹੈ। ਇਹ ਕਿਤੇ ਇਹ ਨਹੀਂ ਹੈਗਾ ਕਿ ਕਿਤੇ ਆਪਾਂ ਕੋਲੇ ਖੜ੍ਹ ਕੇ ਬੰਦ ਕਰ ਸਕਦੇ ਹਾਂ, ਨਹੀਂ। ਤੁਸੀਂ ਭਾਰਤ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ, ਕਿਤੇ ਵੀ ਸ਼ਹਿਰ 'ਚ ਗਏ ਹੋ, ਕਿਤੋਂ ਵੀ ਤੁਸੀਂ ਮੋਟਰ ਚਾਲੂ ਬੰਦ ਕਰ ਸਕਦੇ ਹੋ ਆਪਦੇ ਫੋਨ ਤੋਂ, ਤੇ ਪਤਾ ਵੀ ਚੱਲੂ ਮੋਟਰ ਚੱਲ ਰਹੀ ਹੈ ਜਾਂ ਬੰਦ ਹੋ ਰਹੀ ਹੈ। ਤੇ ਇਹਦੇ ਜੇ ਪਾਣੀ ਦੀ ਗੱਲ ਕਰੀਏ ਆਪਾਂ, ਤੇ ਸ਼ਕਤੀ ਦੀ 4 ਇੰਚੀ ਪਾਣੀ, 3 HP ਦੀ ਮੋਟਰ, 4 ਇੰਚੀ ਪਾਣੀ ਬਹੁਤ ਵਧੀਆ ਕੱਢੀ ਜਾਂਦੀ ਹੈ ਜੀ। ਤੇ ਜਿਹੜਾ ਇਹਨਾਂ ਦਾ ਲੈਵਲ ਹੈ, ਉਹ 10 ਤੋਂ 12 ਫੁੱਟ ਹੈ। ਤੁਸੀਂ 4 ਇੰਚੀ ਪਾਈਪ ਦੇਖ ਰਹੇ ਹੋ, ਭਰ ਕੇ ਵਟੇ ਦੇ ਦੇ ਕੇ ਮੋਟਰ ਪਾਣੀ ਦਾ ਕੱਢੀ ਜਾਂਦੀ ਹੈ। ਇਹ ਸੈੱਟ ਸ਼ਕਤੀ ਕੰਪਨੀ ਦਾ ਮੋਨੋਬਲੋਕ ਸੈੱਟ ਹੈ ਤੇ ਮੋਟਰ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਹੈ, ਬਹੁਤ ਵਧੀਆ ਹੁੰਦੀ ਹੈ। ਤੇ ਜੇ ਹੁਣ ਆਪਾਂ ਗੱਲ ਕਰੀਏ ਸਟੈਂਡਾਂ ਦੀ, ਇਹ ਸ਼ਕਤੀ ਕੰਪਨੀ ਦੇ ਸਟੈਂਡ ਨੇ, ਬਿਲਕੁਲ ਨਵੀਂ ਟੈਕਨੀਕ ਦੇ ਵਿੱਚ ਜਿਹੜੇ ਆ ਰਹੇ ਨੇ। ਇਹਨਾਂ ਤੇ ਸਿਰਫ ਤਿੰਨ ਪਲੇਟਾਂ ਲੱਗਦੀਆਂ ਨੇ। ਤੇ ਹਾਂ, ਜੇ ਤੁਸੀਂ ਵੱਟ ਵਗੈਰਾ ਤੇ ਜਾਂ ਸਾਂਝੀ ਵੱਟ ਜਾਂ ਖਾਲ ਵਗੈਰਾ ਤੇ ਤੁਸੀਂ ਲਾਓ ਤੇ ਬਹੁਤ ਘੱਟ ਜਗ੍ਹਾ ਰੋਕਦੇ ਨੇ, ਕਿਉਂਕਿ ਜੇ ਤੁਸੀਂ ਵਾਹਣ ਵਗੈਰਾ ਵਾਹੁਣਾ ਤੇ ਇਹਨਾਂ ਨੂੰ ਬਿਲਕੁਲ ਖੜ੍ਹੇ ਹੋ ਜਾਂਦੇ ਨੇ ਇਹ, ਜਿਵੇਂ ਟੇਢੇ ਨੇ, ਖੜ੍ਹੇ ਹੋ ਜਾਂਦੇ, ਜਗ੍ਹਾ ਨਹੀਂ ਰੋਕਦੇ। ਤੁਸੀਂ ਆਪਦਾ ਟਰੈਕਟਰ ਵਗੈਰਾ ਲੰਘਾ ਕੇ ਆਪਦੀ ਫਸਲ ਬੀਜੋ ਤੇ ਉਦੋਂ ਬਾਅਦ ਫੇਰ ਇਹਨਾਂ ਨੂੰ ਇਸ ਤਰ੍ਹਾਂ ਹੀ ਕਰ ਦਿਓ। ਬਾਕੀ ਹਨੇਰੀ ਤੂਫਾਨ ਦੇ ਵਿੱਚ ਇਹ ਆਪ ਹੀ ਸਿੱਧੇ ਹੋ ਜਾਂਦੇ ਆ ਜੀ। ਸ਼ਕਤੀ ਕੰਪਨੀ ਦੇ ਸਟੈਂਡ ਨੇ ਲੌਕ ਨਟਾਂ ਵਾਲੇ। ਸ਼ਕਤੀ ਦਾ 5 HP ਦਾ ਜਿਹੜਾ ਤੁਸੀਂ ਸਟਾਰਟਰ ਦੇਖ ਰਹੇ ਹੋ। ਤੇ ਜੇ ਹੁਣ ਆਪਾਂ ਗੱਲ ਕਰੀਏ ਸੋਲਰ ਪਲੇਟਾਂ ਦੀ, ਇਹ ਬਾਈਫੇਸ਼ੀਅਲ ਪਲੇਟਾਂ, ਜਿਹੜੀਆਂ ਆਪਾਂ ਦੋਨੇ ਪਾਸੇ ਵਾਲੀਆਂ ਵੀ ਕਹਿ ਦਿੰਦੇ ਆ, ਦੋਨੇ ਪਾਸੇ ਵਾਲੀਆਂ ਬਾਈਫੇਸ਼ੀਅਲ ਪਲੇਟਾਂ, ਜੋ ਕਿ ਕੰਪਨੀ OEM ਕਰਵਾ ਰਹੀ ਹੈ, ਬਣਵਾ ਰਹੀ ਹੈ 550 ਵਾਟ ਦੇ ਵਿੱਚ, ਇੱਕ ਦੋ ਕੰਪਨੀਆਂ ਤੋਂ ਬਣਵਾ ਰਹੀ ਹੈ। ਮੋਟਰ ਸਟਾਰਟਰ ਵਾਇਰ ਵਗੈਰਾ ਸ਼ਕਤੀ ਦੀ ਹੋਊਗੀ। ਪਲੇਟਾਂ ਦੀ ਗਾਰੰਟੀ 25 ਸਾਲ ਹੈ ਜੀ ਪਰਫਾਰਮੈਂਸ ਦੀ, ਤੇ ਜਿਹੜੀ ਮੋਟਰ ਸਟਾਰਟਰ ਹੈ, ਇਹਦੀ 1 ਸਾਲ ਬਦਲ ਕੇ ਦੇਣ ਦੀ ਗਾਰੰਟੀ ਕੰਪਨੀ ਕਰ ਰਹੀ ਹੈ। ਸਿੱਧਾ ਪੀਸ ਬਦਲ ਕੇ ਨਵਾਂ ਲੈ ਜਾਓ। 4 ਇੰਚੀ ਫੁੱਲ ਪਾਣੀ ਹੈ। ਬਾਕੀ ਤੁਹਾਡੀ ਕਿਸਾਨ ਨਾਲ ਕਰਵਾਉਣੇ ਆ ਗੱਲਬਾਤ।
ਬਾਈ ਜੀ, ਆਪਣੇ ਪਾਣੀ ਦਾ ਲੈਵਲ ਦੱਸ ਸਕਦੇ ਹੋ ਇੱਥੇ ਕਿੰਨਾ ਜੀ?
ਇੱਥੇ 10-12 ਫੁੱਟ ਤੇ ਪਾਣੀ ਹੈ ਜੀ।
10-12 ਫੁੱਟ ਤੇ ਆ? ਹਾਂਜੀ। ਠੀਕ ਹੈ ਜੀ। ਤੇ ਆਪਣਾ ਪਾਣੀ ਨਾਲ ਸੰਤੁਸ਼ਟ ਹੋ ਬਈ, ਇੰਨੇ ਪਾਣੀ ਨਾਲ?
ਹਾਂਜੀ।
ਪੂਰਾ ਵਧੀਆ ਬਣ ਰਿਹਾ?
ਹਾਂਜੀ, 5 ਦੀ ਮੋਟਰ ਦਾ ਵੀ ਇੰਨਾ ਹੀ ਪਾਣੀ ਸੀ ਇਹਨਾਂ ਮੋਟਰਾਂ ਤੇ।
ਠੀਕ ਹੈ ਜੀ।
ਬਿਜਲੀ ਵਾਲੀ ਦਾ।
ਓਕੇ।
ਇਹਦਾ ਵੀ ਉਨਾ ਹੀ ਪਾਣੀ।
ਠੀਕ ਹੈ। ਬਾਈ ਜੀ ਤੋਂ ਪੁੱਛਾਂਗੇ ਜੀ, ਕਿਵੇਂ ਰਿਹਾ ਰਿਵਿਊ ਬਾਈ ਜੀ? ਮੋਟਰ ਕਿਵੇਂ ਚੱਲੀ ਹੈ ਬਾਈ ਜੀ?
ਬਹੁਤ ਵਧੀਆ ਚੱਲੀ ਜੀ ਮੋਟਰ।
ਪਾਣੀ ਕਿੰਨਾ ਕੱਢਿਆ ਜੀ?
ਪਾਣੀ ਬਹੁਤ ਵਧੀਆ ਬਣਾਇਆ ਜੀ ਮੋਟਰ ਨੇ, 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ।
ਫੁੱਲ ਪ੍ਰੈਸ਼ਰ ਦਾ?
ਹਾਂਜੀ।
ਠੀਕ ਹੈ ਜੀ। ਤੇ ਕੋਈ ਹੋਰ ਸਮੱਸਿਆ ਆਈ ਹੋਵੇ ਜਾਂ ਕੋਈ ਹੋਰ?
ਕੋਈ ਸਮੱਸਿਆ ਨਹੀਂ ਆਈ।
ਕੋਈ ਨਹੀਂ ਆਈ?
ਕੋਈ ਨਹੀਂ।
ਵਧੀਆ ਚੱਲਦੀ ਆ?
ਵਧੀਆ।
ਔਨ ਆਫ ਵਾਲਾ ਵੀ ਚਲਾ ਕੇ ਦਿੱਤਾ ਬਾਈ ਜੀ?
ਹਾਂਜੀ, ਔਨ ਆਫ ਵਾਲਾ ਵੀ ਚਲਾ ਕੇ।
ਤੁਸੀਂ ਮੋਟਰ ਤੋਂ ਕਰ ਸਕਦੇ ਹੋ, ਫੋਨ ਤੋਂ ਕਰ ਸਟਾਰਟ ਕਰ ਸਕਦੇ ਹੋ।
ਫੋਨ ਤੋਂ ਸਟਾਰਟ ਸਟਾਪ ਕਰ ਸਕਦੇ ਹਾਂ।
ਠੀਕ ਹੈ। ਜਿੱਦਾਂ ਤੁਸੀਂ ਦੇਖ ਰਹੇ ਹੋ, ਪਾਣੀ ਦਾ ਪ੍ਰੈਸ਼ਰ ਬਹੁਤ ਵਧੀਆ ਬਣ ਰਿਹਾ, 4 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਆ। ਠੀਕ ਹੈ ਜੀ। ਇਹ ਸਵੇਰ ਜਲਦੀ ਹੀ ਚੱਲ ਪੈਂਦੀ ਆ ਤੇ ਸ਼ਾਮ ਨੂੰ ਲੇਟ ਹੀ ਬੰਦ ਹੋਇਆ ਕਰੂਗੀ। ਬਾਕੀ ਮੋਟਰਾਂ ਨਾਲੋਂ ਆਪਾਂ ਗਾਰੰਟੀ ਕਰਦੇ ਹਾਂ ਇਸ।